ਵਾਹਿਗੁਰੂ ਜੀ ਕੀ ਫਤਿਹ। ਹੋਰ ਪਾਤਸ਼ਾਹ, ਚੜ੍ਹਦੀ ਕਲਾ ਚੋਂ? ਚੜ੍ਹਦੀ ਕਲਾ ਮਹਾਰਾਜ। ਮੈਂ ਨਾ ਕਾਫੀ ਵਾਰ ਤੁਹਾਨੂੰ ਇੱਥੋਂ ਲੰਘਦੇ ਨੂੰ ਵੇਖਿਆ। ਅੱਛਾ। ਅਸੀਂ ਉੱਦਾਂ ਸਾਡਾ ਆਹੀ ਇਲਾਕਾ ਹੀ ਨੂਰਪੁਰ ਬੇਦੀ, ਅਨੰਦਪੁਰ ਸਾਹਿਬ ਹੀ। ਤੇ ਲਓ ਵੇਖ ਲਈਏ। ਅੱਛਾ, ਇੱਥੇ ਇਕੱਲੇ ਹੀ ਰਹਿੰਦੇ ਹੋ?
ਹਾਂ, ਬਸ ਕੋਈ ਨਹੀਂ ਰਹਿੰਦਾ, ਪਰਮਾਤਮਾ ਹੀ।
1.25 ਲੱਖ ਹੀ। ਕਿੰਨਾ ਟਾਈਮ ਹੋ ਗਿਆ ਇੱਥੋਂ ਰਹਿੰਦੇ ਨੂੰ ਇੱਥੇ?
ਇੱਥੇ ਮੈਂ 17 'ਚ ਆਇਆ ਸੀ, ਅੱਜ ਕੱਲ੍ਹ ਦੇ ਟਾਈਮ 'ਚ ਆਇਆ ਸੀਗਾ।
ਆ ਲਿਆ ਸੁੱਖੇ, ਸਮਾਨ ਰੱਖ ਦੇ ਇੱਥੇ ਲਿਆ ਕੇ।
ਕੰਮ ਕਰਦਾ, ਚਲੋ ਜਿੱਦਾਂ ਕਹਿੰਦੇ ਨੇ, ਇਹ ਸੰਸਾਰ ਏਦਾਂ ਤਾਂ ਰੱਜਣਾ ਨਹੀਂ ਹੈਗਾ। ਜਿੰਨਾ ਕੁ ਉਹ ਦੇ ਰਿਹਾ ਮਾਲਕ।
ਹੁਣ ਅਸੀਂ ਨਾ ਬਾਬਾ ਜੀ ਹਰੇਕ ਮਹੀਨੇ ਤੁਹਾਡੀ ਮਦਦ ਕਰਿਆ ਕਰਾਂਗੇ ਅਸੀਂ। ਚਲੋ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ, ਰਾਸ਼ਨ ਦਾ ਸਮਾਨ ਤੇ ਖਰਚਾ ਤੁਹਾਨੂੰ ਦੇ ਜਾਇਆ ਕਰਾਂਗੇ ਸਾਰਾ। ਤੇ ਪਹਿਲਾਂ ਕਿੱਥੇ ਰਹਿੰਦੇ ਸੀ ਤੁਸੀਂ?
ਪਹਿਲਾਂ ਗੁਰੂ ਘਰ 'ਚ ਸੇਵਾ ਨਿਭਾਉਂਦੇ ਰਹੇ।
ਪਰਿਵਾਰ 'ਚ ਆਪਣੇ ਕਿੰਨੇ ਜੀਅ ਆ ਜੀ?
ਪਰਿਵਾਰ 'ਚ ਤੇ ਮੈਂ ਅਸਲ ਵਿੱਚ ਤੁਹਾਨੂੰ ਸਾਫ਼ ਅਸਲੀ ਜਿਹੜੀ ਆਪਣੇ, ਮੈਂ 12 ਸਾਲ ਦੇ ਸੀ, ਮੈਂ 82 'ਚ ਆਇਆ ਸੀਗਾ ਉਹ।
ਅੱਛਾ, 82 'ਚ ਆਏ ਸੀ ਇੱਥੇ?
82 'ਚ ਆਇਆ ਮੈਂ, ਮੁੜ ਕੇ ਪਿੰਡ ਗਿਆ ਹੀ ਨਹੀਂ।
ਅੱਛਾ ਜੀ, ਉੱਦਾਂ ਹੈਗਾ ਪਿੱਛੇ ਆਪਣੇ ਕੋਈ?
ਮੈਂ ਗਿਆ ਹੀ ਨਹੀਂ ਜੀ, ਮੈਨੂੰ ਇਹ ਵੀ ਨਹੀਂ ਪਤਾ ਜੇ ਹੈ ਨਹੀਂ ਹੈ, ਮੈਨੂੰ ਕੋਈ ਪਤਾ ਨਹੀਂ।
ਕਦੇ ਗੱਲ ਨਹੀਂ ਹੋਈ?
ਪਿੰਡ ਦੇ ਵਿੱਚ ਪਾਰਟੀਬਾਜ਼ੀ ਕਰਕੇ ਆਪਾਂ ਕਿ ਦੇਖੋ, ਘਰ ਛੱਡਿਆ, ਬਾਹਰ ਛੱਡਿਆ।
ਬਿਲਕੁਲ ਜੀ।
ਬਾਣਾ, ਕੱਲੇ ਬਾਣਾ ਦੇ ਇਹ ਕਦਰ ਉਦੋਂ ਹੀ ਆ, ਜਦ ਆਪਾਂ ਉਹਦੇ ਆਧਾਰ ਤੇ ਚੱਲੀਏ।
ਉਦੋਂ ਹੀ ਹਾਂ, ਉਹਦੇ ਨਿਯਮਾਂ ਤੇ ਚੱਲੀਏ।
ਜੋ ਮਹਾਰਾਜ ਨੇ ਉਹ ਨਿਯਮ ਸਾਨੂੰ ਸਮਝਾਇਆ ਆ, ਜੀ, ਅਸੀਂ ਉਹਨਾਂ ਤੇ ਚੱਲਣਾ।
ਉਹਨਾਂ ਤੇ ਚੱਲਣਾ। ਇਹ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਪੁਲ ਥੱਲੇ?
ਮੈਨੂੰ ਹੋ ਗਿਆ, 17 ਚ ਆਇਆ ਸੀਗਾ, ਦੇਖ ਲਓ ਹੁਣ 24 ਚੱਲਦਾ ਵਾ।
ਤੇ ਖਰਚਾ ਪਾਣੀ ਕਿੱਥੋਂ ਕੱਢਦੇ ਹੋ?
ਕਹਿੰਦੇ ਸਬਰ ਸੰਤੋਖ ਮਹਾਰਾਜ ਨੇ, ਕਹਿੰਦੇ ਜਿਹਦੇ ਪੱਲੇ ਉਹਦੇ ਬਸ ਚੜ੍ਹਦੀ ਕਲਾ ਆ।
ਖਾਲਸੇ ਨੂੰ ਚੜ੍ਹਦੀ ਕਲਾ ਜੀ।
ਮਾਇਆ ਕੋਈ ਇਕੱਠਾ ਨਹੀਂ ਕੀਤਾ ਵਾ, ਜੋ ਆਂਦਾ ਵਾ, ਹਾਂ, ਉਹਦੇ ਸ਼ੁਕਰ ਜੀ।
ਪ੍ਰਸ਼ਾਦਾ ਪਾਣੀ ਫੇਰ ਆਪ ਬਣਾਉਂਦੇ ਹੋ?
ਆਪੇ ਤਿਆਰ।
ਅੱਛਾ ਜੀ, ਆਨੰਦ ਕਾਰਜ ਨਹੀਂ ਕਰਾਇਆ ਤੁਸੀਂ?
ਹਾਂਜੀ?
ਆਨੰਦ ਕਾਰਜ ਨਹੀਂ ਕਰਾਇਆ?
ਨਹੀਂ, ਮੈਂ ਬਾਬਾ, ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ। ਹਾਂਜੀ। ਕਹਿੰਦੇ ਜਿੰਨੇ ਚਿਰ ਆਪਣਾ ਘਰ ਬਾਰ ਨਾ ਹੋਵੇ,
ਹਾਂ, ਬਿਲਕੁਲ ਜੀ, ਨਹੀਂ,
ਘੋਰ ਹੋਵੇ, ਉਹਨੂੰ ਜੋੜੀ ਨੂੰ ਲੈ ਕੇ ਆਪਾਂ ਕਿੱਥੇ ਹਾਂ, 1.25 ਲੱਖ ਹੈ।
ਬਿਲਕੁਲ, ਕਿੱਥੇ ਫਿਰਾਂਗੇ?
ਜੀ। ਜਿੱਥੇ ਮਰਜ਼ੀ ਜਾਵਾਂ, ਜੰਗਲ 'ਚ ਬਹਿ ਜਾ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਬਹਿ ਜਾ, ਕੋਈ ਪਰਵਾਹ ਨਹੀਂ।
ਫਿਰ ਗੁਜ਼ਾਰਾ ਹੋ ਜਾਂਦਾ ਜੀ ਤੁਹਾਡਾ?
ਤੁਸੀਂ ਮੈਨੂੰ ਮਿਲ ਗਏ।
ਜੀ। ਭਾਈ, ਹੁਣ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਨਾ, ਸਾਨੂੰ ਦੱਸ ਦਿਆ ਕਰੋ, ਹਰੇਕ ਮਹੀਨੇ ਤੁਹਾਡੀ ਮਦਦ ਕਰ ਦਿਆ ਕਰਾਂਗੇ ਅਸੀਂ।
ਚੱਲੀ ਜਾ ਰਿਹਾ, ਉਹ ਮਹਾਰਾਜ ਚਲਾਉਂਦਾ ਵਾ, ਪ੍ਰਸ਼ਾਦਾ ਪਾਣੀ ਦਾ ਜੋ ਕੁਛ ਵੀ ਹੈ, ਚਲੋ।
ਤੁਹਾਨੂੰ ਥੋੜ੍ਹੀ ਜਿਹੀ ਸੇਵਾ ਦੇ ਦਈਏ ਬਾਬਾ ਜੀ, ਥੋੜ੍ਹੀ ਜਿਹੀ ਸੇਵਾ ਦੇ ਜਾਇਆ ਕਰਾਂਗੇ ਤੁਹਾਨੂੰ ਹਰੇਕ ਮਹੀਨੇ ਅਸੀਂ। ਆਹ ਲਓ, ਆਹ ਸਾਡੇ ਵੱਲੋਂ ਥੋੜ੍ਹੀ ਜਿਹੀ ਪ੍ਰੇਮ ਭੇਟ ਆ ਜੀ ਇਹ, ਇਹ ਤੁਹਾਨੂੰ ਹਰੇਕ ਮਹੀਨੇ ਦੇ ਜਾਇਆ ਕਰਾਂਗੇ।
ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਗੁਰੂ ਸਾਹਿਬ ਦੀ ਜੋ
ਇਹ ਮਦਦ ਕਰਨਾ ਸਾਡਾ ਫਰਜ਼ ਬਣਦਾ ਜੀ।
ਤੁਹਾਨੂੰ ਕੋਈ ਲੋੜ ਜ਼ਰੂਰਤ ਹੋਵੇ ਕਿਸੇ ਚੀਜ਼ ਦੀ, ਸਾਨੂੰ ਦੱਸ ਦਿਆ ਕਰੋ ਜੀ। ਅਸੀਂ ਬਾਬਾ ਜੀ ਗੁਰੂ ਕੇ ਸਿੱਖਾਂ ਵਾਸਤੇ ਸੰਸਥਾ ਚਲਾਉਂਦੇ ਆਂ। ਜਿਹੜੇ ਗੁਰਸਿੱਖ ਨੇ ਨਾ, ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਦੀ ਮਦਦ ਕਰਦੇ ਆਂ ਅਸੀਂ।
ਇਹ ਸਿੱਖ ਰਾਜ ਕਰੇਗਾ ਖਾਲਸਾ ਦੇ ਮਤਲਬ ਆਪਾਂ ਰਾਜ ਕਿਵੇਂ ਕਰਾਂਗੇ? ਇਸੇ ਤਰ੍ਹਾਂ ਕਰਾਂਗੇ।
ਇਸੇ ਤਰ੍ਹਾਂ ਕਰਾਂਗੇ ਜੀ, ਆਪਣਿਆਂ ਦੀ ਪਹਿਲਾਂ ਬਾਂਹ ਫੜੀਏ। ਤੁਸੀਂ ਸਾਨੂੰ ਇਹ ਦੱਸੋ, ਤੁਹਾਡੇ ਕੋਲ ਚੋਲੇ ਤੇ ਦਮਾਲੇ ਹੈਗੇ ਆ ਕਿ ਪਹੁੰਚਦੇ ਕਰੀਏ? ਜਿੱਦਾਂ ਤੁਹਾਡਾ ਬਾਣਾ ਫਟਿਆ ਹੋਇਆ, ਤੁਹਾਨੂੰ ਬਾਣੇ ਪਹੁੰਚਦੇ ਕਰ ਦਈਏ?
ਆਹ ਤਾਂ ਚਲੋ ਬਿਰਧ ਹੋ ਗਿਆ, ਸਮਝ ਲਓ, ਇੱਥੇ ਮਸਾਂ ਮਾੜਾ ਮੋਟਾ, ਉਹ ਦੂਆ ਤਾਂ ਕਲੀਆਂ ਵਾਲਾ ਵੀ ਬਾਣਾ ਹੈਗਾ, ਉਹ ਵੀ ਬਿਰਧ ਹੋ ਗਿਆ ਵੈਸੇ।
ਅੱਛਾ ਜੀ।
ਹਾਂ।
ਤਿੰਨ ਚਾਰ ਬਾਣੇ, ਤਿੰਨ ਚਾਰ ਕਛਹਿਰੇ ਤੇ ਦਮਾਲੇ ਪਹੁੰਚਦੇ ਕਰ ਦਿੰਦੇ ਆਂ ਅਸੀਂ।
ਬੈੱਡ ਰੱਖਿਆ।
ਅੱਛਾ, ਇੱਥੇ ਬਾਹਰ ਹੀ ਸੌਂਦੇ ਹੋ?
ਇੱਥੇ ਹੀ ਪੈਂਦੇ ਆ। ਉਹ ਤਾਂ ਉੱਦਾਂ ਹੀ ਮਾੜਾ ਮੋਟਾ ਉਹ ਮੀਂਹ ਪਾਣੀ ਆਉਂਦਾ ਉੱਧਰ ਤੇ ਇਸਮੇਂ ਕੀ।
ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ? ਪੱਖੇ ਚੱਲਦੇ ਆ?
ਪੱਖੇ ਨਹੀਂ ਆ, ਇੱਕ ਪੱਖਾ ਆ ਉਹ।
ਚੱਲਦਾ ਏ ਉਹ?
ਉਹ ਤਾਂ ਚੱਲਦਾ ਮਾੜਾ ਮੋਟਾ ਹੀ ਆ, ਉਹ ਵੀ ਸਮਝ ਲਓ।
ਇੱਕ ਪੱਖਾ ਲੈ ਦਈਏ ਗਰਮੀਆਂ ਕਰਕੇ, ਇੱਕ ਬਾਣੇ ਪਹੁੰਚਦੀ ਕਰ ਦਈਏ। ਠੀਕ ਹੈ ਜੀ, ਹੋਰ ਕੋਈ ਸੇਵਾ ਜੀ ਸਾਡੇ ਲਈ?
ਬਸ ਚੜ੍ਹਦੀ ਕਲਾ ਮਹਾਰਾਜ ਤੁਹਾਡੇ।
ਆਸ਼ੀਰਵਾਦ ਦਿਆ ਕਰੋ ਜੀ ਜ਼ਰੂਰ, ਠੀਕ ਹੈ ਜੀ।
ਪਾਤਸ਼ਾਹ ਮਹਾਰਾਜ ਤੁਹਾਡੇ ਨਾਲ ਹੈ, ਜਿਹੜੇ ਤੁਸੀਂ ਸੇਵਾ ਨਿਭਾਉਂਦੇ ਪਏ ਆ, ਮੈਂ ਤਾਂ ਬਹੁਤ ਖੁਸ਼ ਹੋਇਆ। ਦੇਖੋ।
ਮੇਰਾ ਨੰਬਰ ਲਿਖ ਲਓ ਤੁਸੀਂ, ਤੁਹਾਡੇ ਇੱਥੇ ਨੇੜੇ ਹੀ ਰਹਿੰਦੇ ਆਂ ਅਸੀਂ। ਤੁਹਾਡੀ ਹਰੇਕ ਮਹੀਨੇ ਮਦਦ ਕਰ, ਉੱਦਾਂ ਵੀ ਕੋਈ ਚੀਜ਼ ਦੀ ਜ਼ਰੂਰਤ ਹੋਵੇ ਸਾਨੂੰ ਦੱਸ ਦਿਆ ਕਰੋ। ਤੁਹਾਨੂੰ ਅਸੀਂ 5-7 ਹਜ਼ਾਰ ਰੁਪਈਆ ਨਗਦ ਤੇ ਆਹ ਰਾਸ਼ਨ ਮਹੀਨੇ ਦਾ ਹਰੇਕ ਮਹੀਨੇ ਦੇ ਜਾਇਆ ਕਰਾਂਗੇ। ਠੀਕ ਹੈ ਜੀ? ਠੀਕ ਹੈ ਬਾਬਾ ਜੀ, ਦਿਓ ਆਗਿਆ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਸਵੇਂ ਪਾਤਸ਼ਾਹ, ਸੱਚੇ ਪਾਤਸ਼ਾਹ ਤੇਰੇ ਸਿੱਖ ਹੈ।
ਮਹਾਰਾਜ ਚੜ੍ਹਦੀ ਕਲਾ। ਤੁਹਾਨੂੰ ਬਾਣੇ ਪਹੁੰਚਦੇ ਕਰ ਦਿੰਦੇ ਆ ਬਾਬਾ ਜੀ ਅੱਜ ਕੱਲ੍ਹ ਚ ਅਸੀਂ, ਹੈਂ। ਠੀਕ ਹੈ ਜੀ। ਮੇਰਾ ਨੰਬਰ ਲਿਖ ਲਓ ਤੁਸੀਂ ਫੋਨ 'ਚ।